ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ ਰਾਜ ਸੰਧੂ ਫਾਰਮਿੰਗ ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਬੂਹ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਹਰੀਕੇ ਪੱਤਣ ਦੇ ਬਿਲਕੁਲ ਨਾਲ ਲੱਗਦਾ ਪਿੰਡ ਆ ਦੋਸਤੋ, ਪਿੰਡ ਬੂਹ। ਵੀਰ ਗੁਰਲਾਲ ਕੋਲ ਆਏ ਆ ਦੋਸਤੋ, ਪਸ਼ੂ ਵਪਾਰ ਦਾ ਕਿੱਤਾ ਕਰਦਾ ਵੀਰ। ਇਸ ਕਿੱਲੇ ਦੇ ਉੱਪਰ ਦੋਸਤੋ ਪਸ਼ੂ ਆਉਂਦੇ ਰਹਿੰਦੇ ਆ ਵਪਾਰਕ ਲਾਈਨ ਵਾਲੇ। ਅੱਜ ਇਸ ਵੀਡੀਓ ਦੇ ਵਿੱਚ ਟੋਟਲ ਤਿੰਨ ਨਗ ਤੁਹਾਨੂੰ ਦਿਖਾਉਣੇ ਆ। ਦੋ ਵਹਿੜਾਂ ਤੁਸੀਂ ਆ ਸਾਹਮਣੇ ਦੇਖ ਰਹੇ ਜੇ ਦੋਸਤੋ, ਇੱਕ ਆ ਸੂਈ ਸਵਾਈ ਵਹਿੜ ਤੁਹਾਨੂੰ ਦਿਖਾ ਦਾਂਗੇ, ਨਾਲ ਬੱਚਾ ਹੋਊਗਾ, ਠੀਕ ਆ ਜੀ। ਕਿੰਨੇ ਸਮੇਂ ਦੀ ਸੂਈ ਆ, ਕੀ ਮਿਲਕ ਆ ਥੱਲੇ, ਉਹ ਪੂਰੀ ਗੱਲਬਾਤ, ਬਿਲਕੁਲ ਪੂਰੀ ਜਾਣਕਾਰੀ ਜਿਹੜੀ ਦੋਸਤੋ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜੂਗੀ। ਇੱਕ ਤੋਕੜ ਕੋਈ ਵਹਿੜ ਮੰਨ ਸਕਦਾ ਕਿ ਬਣੀ ਵੀ ਆ ਕੁਝ ਕੁ ਦਿਨਾਂ ਦੀ, ਉਹਦੀ ਡਿਟੇਲ ਵੀ ਤੁਹਾਨੂੰ ਮਿਲ ਜੂਗੀ। ਇੱਕ ਦੋਸਤੋ ਗੱਭਣ ਤਿਆਰੀ ਵਾਲੀ ਫੁੱਲ ਹੈਵੀ ਬਾਡੀ weight ਦੀ ਫੁੱਲ ਵਜਨਦਾਰ ਇੱਕ ਮੱਝ ਤੁਹਾਨੂੰ ਦਿਖਾ ਦਾਂਗੇ, ਹੈ ਪੂਰੀ ਤਿਆਰੀ ਵਾਲੀ ਹੈ, ਕੁਝ ਕੁ ਦਿਨ ਹਜੇ ਲੈਂਦੀ ਆ। ਉਹ ਡਿਟੇਲ ਆਪਾਂ ਜਿਹੜੀ ਆ ਕਿੰਨਾ ਕੁ ਸਮਾਂ ਲੈ ਜੂਗੀ ਤੇ ਕੀ ਮੁੱਲ ਰਹਿਣ ਵਾਲਾ ਦੋਸਤੋ, ਉਹ ਪੂਰੀ ਡਿਟੇਲ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜੂਗੀ। ਬਾਕੀ ਪੜਤਾ ਪੁੜਤਾ ਬਿਲਕੁਲ ਜਾਇਜ਼ ਤੇ ਛੋਟੇ ਰੇਟ ਹੁੰਦੇ ਆ ਇਸ ਕਿੱਲੇ ਦੇ ਉੱਪਰ। ਪਹਿਲਾਂ ਵੀ ਕਾਫੀ ਪਸ਼ੂ ਆਪਾਂ ਪੜਤਾ ਹੁੰਦਾ, ਉਹ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਗੁਰਲਾਲ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਵੀਰੇ ਠੀਕ ਠਾਕ ਹੋ?
ਵਧੀਆ ਵਧੀਆ, ਤੁਸੀਂ ਸੁਣਾਓ?
ਬਹੁਤ ਵਧੀਆ। ਲੈ ਵੀ ਗੁਰਲਾਲ, ਤਿੰਨ ਨਗ ਆਪਣੇ ਕੋਲ ਅੱਜ ਵਿਕਾਊ ਆ।
ਹਾਂਜੀ ਹਾਂਜੀ।
ਇੱਕ ਮੱਝ ਢੁੱਕੀ ਖੜੀ ਆ, ਤਿਆਰੀ ਵਾਲੀ ਆ,
ਹਾਂਜੀ ਹਾਂਜੀ, ਹਫਤਾ ਖੜੂ ਵੀਰ ਜੀ।
ਹਫ਼ਤਾ ਕੁ ਲੈ ਜੂਗੀ।
ਹਾਂ, ਹਫਤਾ।
ਤੇ ਇੱਕ ਵਹਿੜ ਆਪਣੇ ਕੋਲ ਸੂਈ ਏ, ਇਹ ਕਿੰਨੇ ਕੁ ਟਾਈਮ ਦੀ ਸੂਈ ਏ?
ਇਹ ਵੀਰ ਜੀ ਤੁਸੀਂ ਇਹਨੂੰ ਮੰਨ ਕੇ ਚਲੋ ਮਹੀਨਾ ਤੇ ਡੇਢ ਇੱਥੇ ਵਾ, ਕੋਈ ਮਹੀਨਾ ਲਾ ਲੇ, ਕੋਈ ਡੇਢ ਲਾ ਲੇ ਵੀਰ ਦੇ ਇੱਥੇ।
ਮਹੀਨੇ ਡੇਢ ਕੁ ਦੀ। ਠੀਕ ਹੈ ਜੀ। ਲਓ ਵੀ ਇਹ ਮਹੀਨੇ ਡੇਢ ਕੁ ਦੀ ਵੀਰ ਦੱਸ ਰਿਹਾ, ਬਾਕੀ ਕਿੰਨਾ ਇਹਦੇ ਥੱਲੇ ਦੁੱਧ ਆ ਉਹ ਜਦੋਂ ਦੋਸਤੋ ਆਪਾਂ ਇਹਦੇ ਤੇ ਆਏ ਉਹਦੀ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਗੁਰਲਾਲ, ਪਹਿਲੇ ਨੰਬਰ ਤੋਂ ਸ਼ੁਰੂਆਤ ਇਸੇ ਮੱਝ ਤੋਂ ਕਰ ਲਈਏ, ਕਿੰਨਵਾਂ ਸੂਆ ਸੂਣ ਵਾਲੀ ਆ?
ਵੀਰ ਜੀ ਇਹਨੂੰ ਭਾਵੇਂ ਕੋਈ ਤੀਜਾ ਲਾ ਲੇ, ਭਾਵੇਂ ਕੋਈ ਲਾ ਲੇ ਚੌਥਾ।
ਠੀਕ ਹੈ ਜੀ।
ਹਾਂਜੀ, ਆਪੋ ਆਪਣੀ ਸਮਝ ਆ। ਮੈਂ ਆਖੀ ਜਾਵਾਂ ਇਹ ਦੂਜੇ ਆ, ਇਹ ਪਹਿਲੇ ਆ, ਤੀਜੇ ਕਿ ਨਹੀਂ।
ਹਾਂਜੀ, ਠੀਕ ਹੈ ਜੀ,
ਹਾਂ, ਉਹ ਬਾਕੀ ਆਪਣੇ ਤੋਂ ਸਿਆਣੇ ਵੀਰ ਬੈਠੇ ਹੁੰਦੇ ਜਿਹਨਾਂ ਡੰਗਰ ਲੈਣਾ ਕਿ ਨਹੀਂ।
ਬਿਲਕੁਲ ਜੀ।
ਹਾਂਜੀ।
ਲਓ ਦੋਸਤੋ, ਇੱਕ ਵਾਰੀ ਤੁਸੀਂ ਪੂਰਾ ਬਾਡੀ ਸਟਰਕਚਰ ਮੈਂ ਤੁਹਾਨੂੰ ਦਿਖਾ ਦਿੰਦਾ। ਪਿੱਠ ਪੁੜੇ ਤੋਂ ਤੁਸੀਂ ਵੇਖੋ, ਬਿਲਕੁਲ ਪੱਧਰ ਪਿੱਛੋਂ ਪਿੱਠ ਪੁੜਾ ਉੱਪਰੋਂ, ਠੀਕ ਆ ਜੀ।
ਹਾਂ
ਖੁੱਡੇ ਖਾਡੇ ਇੱਕੋ ਜਿਹੇ ਆ, ਕੀ ਹੈ ਬਿਲਕੁਲ ਪਤਲੇ ਪਿੰਡੇ ਦੀ ਆ, ਲੇਵੇ ਹਵਾਨੇ ਦੀ ਆ। ਤੁਸੀਂ ਵੇਖੋ ਇੱਕ ਵਾਰੀ ਨੇੜੇ ਤੋਂ, ਕੋਈ 6 ਦਿਨ 7 ਕੁ ਦਿਨ ਹਜੇ ਸਮਾਂ ਲੈ ਜੂਗੀ, ਠੀਕ ਆ ਜੀ। ਇੱਕ ਹਫਤਾ ਘੱਟੋ ਘੱਟ ਕੋਈ ਆਈਡੀਆ ਮੰਨ ਕੇ ਤੁਸੀਂ ਸੌਦਾ ਕਰ ਲਿਓ। ਅੱਛਾ ਗੁਰਲਾਲ, ਬਾਕੀ ਤਿੱਪਣ ਤੁੱਪਣ ਕਿੱਦਾਂ, ਪੋਲੀ ਹੈ ਵੀਰ?
ਹਾਂਜੀ ਵੀਰ ਜੀ, ਆਪਾਂ ਚਲੋ ਆਪਦੀ ਤਸੱਲੀ ਕੀਤੀ ਆ, ਬਾਕੀ ਵੀਰ ਕੋਈ ਆਵੇ, ਕੋਈ ਆਪਦੀ ਤਸੱਲੀ ਜਿੱਦਾਂ ਮਰਜ਼ੀ ਕਰੇ, ਆਪਾਂ ਕਿ ਨਹੀਂ ਆਪਣੇ ਤੇ ਨਾ ਰਵੇ ਚਲੋ।
ਹਾਂਜੀ, ਠੀਕ ਆ ਜੀ, ਠੀਕ ਆ। ਬਾਕੀ ਕੋਈ ਹੋਰ ਕੋਈ ਸਮੱਸਿਆ ਕੋਈ ਵੇਖਣ ਦੇ ਵਿੱਚ ਤਾਂ ਨਹੀਂ ਆਈ ਕਿ ਭਾਰ ਪਿੱਛਾ?
ਹਾਂਜੀ, ਕੋਈ ਚੱਕਰ ਨਾ ਨਾ ਵੀਰ ਜੀ, ਉਹ ਆਪਣੀ ਗਰੰਟੀ ਹੋਊਗੀ। ਜੇ ਕੋਈ ਵੀਰ ਲੈ ਵੀ ਜਾਂਦਾ ਨਾ, ਜੇ ਕੋਈ ਭਾਰ ਪਾਊਗੀ ਤੇ ਆਪਾਂ ਇੱਥੇ ਬੈਠੇ, ਤੁਸੀਂ ਵੀ ਅਕਸਰ ਤੁਹਾਡਾ ਹੀ ਰੋਜ਼ ਦਾ ਕੰਮ ਆ, ਜਿਹੜਾ ਜੋ ਆਪਾਂ ਗਰੰਟੀ ਚੁੱਕ ਲਈ ਭਾਰ ਪਿੱਛੇ ਦੀ ਕਿ ਨਹੀਂ।
ਠੀਕ, ਬਿਲਕੁਲ ਜੀ, ਬਿਲਕੁਲ ਸਹੀ ਹੈ ਜੀ।
ਹਾਂਜੀ ਹਾਂਜੀ, ਇਸ ਗੱਲੋਂ ਨਾ ਕੋਈ ਡਰੇ ਵੀਰ।
ਲਓ ਵੀ ਦੋਸਤੋ ਇੱਕ ਵਾਰੀ ਬਿਲਕੁਲ ਇਸ ਗੱਲੋਂ ਦੋਸਤੋ ਵੀਰਾਂ ਦਾ ਬੇਚਿੰਤ ਹੋ ਜਿਓ, ਕਿਉਂਕਿ ਪਸ਼ੂ ਲਿਆ ਕੇ ਕੋਈ 2 ਦਿਨ ਨਹੀਂ, 4 ਦਿਨ ਕੀ ਤਾਂ 5-6 ਦਿਨ ਵੀਰ ਨੇ ਆਪਣੀ ਨਿਗਰਾਨੀ 'ਚ ਰੱਖਿਆ।
ਹਾਂਜੀ, ਭਾਰ। ਹਾਂ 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 ਹਾਂਜੀ
ਇੱਕ ਵਾਰੀ ਤੁਹਾਨੂੰ ਖੋਲ ਕੇ ਆਪਾਂ ਦਿਖਾਉਣੇ ਆ ਮੱਝ। ਸੂਏ ਦੋਸਤੋ ਕੋਈ ਵੀਰ ਚੌਥੇ ਮੰਨ ਲਏ, ਅੱਗੇ ਹਰ ਇੱਕ ਭਰਾ ਦੀ ਆਪੋ ਆਪਣੀ ਸਮਝ ਆ। ਪਤਲੇ ਪਿੰਡੇ ਦੇ ਵਿੱਚ ਆ, ਤੋਰਾ ਤੂਰਾ ਤੁਹਾਨੂੰ ਪੂਰਾ ਤਸੱਲੀ ਨਾਲ ਆਪਾਂ ਚੈੱਕ ਕਰਾਉਣੇ ਆ। ਆਹ ਦੇਖੋ ਜੀ, ਸੋ ਵਜਨ ਪੂਰਾ, ਠੀਕ ਆ ਜੀ, ਵਜਨ ਫੁੱਲ ਬਟਾ ਫੁੱਲ। ਆਹ ਦੇਖੋ ਜੀ, ਸੋ ਫੁੱਲ ਭਾਰੀ ਆ, ਠੀਕ ਆ ਜੀ। ਵਜਨ ਲੋਡ ਮੈਂ ਪਹਿਲਾਂ ਵੀ ਜ਼ਿਕਰ ਕਰ ਦਿੱਤਾ, ਫੁੱਲ ਭਾਰੀ ਆ, ਫੁੱਲ ਵਜਨ ਲੋਡ ਦੇ ਵਿੱਚ ਆ, ਭਾਰੇ ਜੁੱਸੇ ਦੀ ਆ, ਠੀਕ ਆ ਜੀ। ਤੇ ਹਵਾਨਾ ਲੇਵਾ ਬੈਕ ਸਾਈਡ ਤੋਂ ਆ, ਤੁਸੀਂ ਵੇਖ ਸਕਦੇ ਜੀ। ਕੋਈ 5-6 ਦਿਨਾਂ ਦੇ ਵਿੱਚ ਦੋਸਤੋ ਹੋਰ ਤਿਆਰੀ ਕਰਕੇ ਬਿਲਕੁਲ ਲੇਵਾ ਤਿਆਰ ਕਰ ਲੂਗੀ, ਜਿੰਨਾ ਕਿ ਨਾਰਮਲੀ ਇਹਨੂੰ ਕਰਨਾ ਚਾਹੀਦਾ। ਆਹ ਦੇਖੋ।
ਬਾਕੀ ਸੰਧੂ ਸਾਹਿਬ, ਜਿੱਥੋਂ ਆਪਾਂ ਲਈ ਆ ਨਾ, ਉਹ ਬੰਦੇ ਕਹਿੰਦੇ ਸੀ ਵੀ ਸੂਣ ਦੇ ਜਦੋਂ ਨੇੜ ਹੁੰਦੀ, ਜਿੱਦਣ ਵਾਲਾ ਸੂਹ ਹੀ ਪੈਣਾ, ਕਰਮ ਵਾਲੀ ਤੋਂ ਬੈਠਾ ਨਹੀਂ ਜਾਂਦਾ ਚੱਡਾ ਲੈ ਕੇ।
ਹਾਂਜੀ ਹਾਂਜੀ, ਹਾਂ ਹਾਂ,
ਹਾਂਜੀ, ਬਹੁਤ ਚੱਡਾ ਚੁੱਡਾ ਕੱਢਦੀ ਕਰਮ ਵਾਲੀ।
ਠੀਕ ਆ, ਠੀਕ ਆ।
ਹਾਂਜੀ,
ਤੇ ਗਰਲਾਲ ਵੀਰੇ, ਲੈਣ ਦੇਣ ਦੀ ਕੀ ਗੱਲਬਾਤ ਰਹੂਗੀ, ਕਿੱਥੋਂ ਕੁ ਤੱਕ ਦੇ ਦਈਏ?
ਇਹ ਵੀਰ ਜੀ ਆਪਣਾ ਚਲੋ ਅੱਗੇ ਵੀ ਆਪਾਂ ਵੀਡੀਓ ਪਾਉਂਦੇ ਹੀ, ਤੁਹਾਨੂੰ ਪਤਾ ਹੀ ਆ, ਬਿਲਕੁਲ ਆਪਣਾ ਸਾਰੇ ਵਪਾਰੀਆਂ ਨਾਲੋਂ ਜਾਇਜ਼ ਹੁੰਦਾ ਰੇਟ।
ਹਾਂ ਹਾਂ,
ਇਹ ਉਹਦਾ ਆਪਣੀ 60 ਦੀ ਵਿਕਦੀ, 65 ਦੀ ਵਿਕਦੀ ਹੈ, ਜਿੰਨਾ ਮਰਜ਼ੀ ਮੁੱਲ ਕਰਾ ਲਓ।
ਹਾਂਜੀ ਹਾਂਜੀ,
ਬਾਕੀ ਆਪਾਂ ਥੋੜੀ ਜਿਹੀ ਕਮਾਈ ਆਪਦੀ ਰੱਖ ਕੇ ਬਿਲਕੁਲ ਜਾਇਜ਼ ਡੰਗਰ ਸਾਰੇ ਦੇਣੇ ਆ। ਮੁੱਲ ਇਹਦਾ 60 ਆ ਤੇ 60 ਦੇ ਵਿੱਚੋਂ ਆਪਾਂ 2000 ਰੁਪਈਆ ਮਾਨਤਾਨ ਕਰ ਦੇਣਾ, ਛੋਟ ਲਾ ਲੇ ਜਿੱਦਾਂ ਮਰਜ਼ੀ, 58 ਦੀ ਦੇ ਦਾਂਗੇ।
ਹਾਂ, ਇਹ 58 ਦੀ, ਠੀਕ ਹੈ ਜੀ,
ਹਾਂਜੀ, ਬਾਕੀ ਤੁਸੀਂ ਵੇਖ ਲਓ ਤਾਂ ਰੋਜ਼ ਬਣਾਉਂਦੇ ਸੀ ਵੀਡੀਓ, ਕੋਈ ਇੰਨਾ ਸਸਤਾ ਕੋਈ ਡੰਗਰ ਜੀ।
ਬਿਲਕੁਲ ਜੀ। ਲਓ ਵੀ ਪੂਰੀ ਭਾਰੀ ਆ ਦੋਸਤੋ, ਫੁੱਲ ਵਜਨ ਵਾਲੀ ਆ। 58,000 ਦੀ ਵੀਰ ਕਹਿ ਰਿਹਾ, ਬਾਕੀ ਵਜਨ ਲੋਡ ਦੇ ਵਿੱਚ ਵੀ ਤੁਸੀਂ ਮੰਨ ਕੇ ਸੌਦਾ ਕਰ ਲਿਓ, ਠੀਕ ਹੈ।
ਹਾਂਜੀ,
ਬਾਕੀ ਹੈ ਦੁੱਧ ਵਾਲੀ, ਕਰਮ ਵਾਲੀ।
ਬਾਕੀ ਨਾੜਾਂ ਹੀ ਨਾੜਾਂ ਸੰਧੂ ਸਾਹਿਬ, ਵੇਖੋ ਇੱਧਰ ਦੇਖੋ, ਹੁਣ ਪਾਣੀ ਕੈਮਰੇ 'ਚ ਦਿਖਦੀਆਂ ਕਿ ਨਹੀਂ, ਨਾੜਾਂ ਹੀ ਨਾੜਾਂ ਕਰਮਾਂ ਵਾਲੀ ਸਾਰੀ ਸਰੀਰ ਤੇ ਨਾ।
ਹਾਂ ਹਾਂ ਹਾਂ, ਠੀਕ ਆ। ਸੋ ਜਿੰਨੀ ਆ ਦੋਸਤੋ ਸਾਰੀ ਚੰਗੀ ਆ। ਬਾਕੀ ਥਣ ਲੇਵੇ ਵਾਲੇ ਪਾਸਿਓਂ ਤੁਸੀਂ ਆਣ ਕੇ ਆਪਣੀ ਤਿੱਪ ਕੇ ਭਰਾ ਕੇ ਤਸੱਲੀ ਕਰ ਲਿਓ, ਠੀਕ ਆ ਜੀ, ਕਿਉਂਕਿ ਆਪਣੀ ਅੱਗੋਂ ਤਸੱਲੀ ਕਰਕੇ ਲੈ ਕੇ ਆਏ ਆ, ਅੱਗੋਂ ਕੋਈ ਵੀਰ ਆਪਣੀ ਤਸੱਲੀ ਕਰਕੇ ਲੈ ਕੇ ਜਾਵੇ, ਠੀਕ ਆ। ਤੇ 58,000 ਦੀ ਜਿਹੜੀ ਦੋਸਤੋ ਇਹ ਮਿਲ ਜੂਗੀ ਤੁਹਾਨੂੰ, 58,000 ਦੀ, ਠੀਕ ਆ ਜੀ। ਲੈ ਵੀ ਗਰਲਾਲ, ਅੱਗੇ ਸੈਕਿੰਡ ਨੰਬਰ ਤੇ ਆਪਣੇ ਕੋਲ ਜਿਹੜੀ ਆ ਵੈੜ ਖੜੀ ਵੀਰ, ਇਹ ਕਿੰਨਵਾਂ ਸੂਆ ਆਪਣੇ ਕੋਲ ਸੂਈ ਆ?
ਹਾਂਜੀ ਵੀਰ ਜੀ, ਇਹ ਵੀਰ ਜੀ ਦੂਜਾ ਸੂਆ ਵਾ, ਘਰਦਿਆਂ ਆਪਾਂ ਨੂੰ ਦੂਜਾ ਹੀ ਦੱਸਿਆ ਜਿੱਥੋਂ ਆਪਾਂ ਲਈ ਆ।
ਦੂਜਾ ਕੁ ਸੂਆ।
ਹਾਂਜੀ,
ਤਾਂ ਦੋਸਤੋ ਦੂਜਾ ਸੂਆ ਇਹ ਵੈੜ ਆ ਤੇ ਸੈਕਿੰਡ ਨੰਬਰ ਤੇ ਆਪਾਂ ਤੁਹਾਨੂੰ ਦਿਖਾ ਰਹੇ ਆ। ਸੂਈ ਕਿੰਨੇ ਕੁ ਟਾਈਮ ਦੀ ਦੱਸਿਆ ਸੀਗਾ?
ਸੂਈ ਵੀਰ ਜੀ ਇਹਨੂੰ ਕੋਈ ਮਹੀਨਾ ਲਾ ਲੇ, ਕੋਈ ਵੀਰ ਭਾਵੇਂ ਡੇਢ ਲਾ ਲੇ, ਕਿਉਂਕਿ ਆਪਾਂ ਮੁੱਲ ਹੀ ਜਦੋਂ ਓਨਾ ਕੁ ਰੱਖ ਦੇਣਾ ਤੇ ਆਪਾਂ ਕਿਸੇ ਨਾਲ ਠੱਗੀ ਠੋਰੀ ਨਹੀਂ ਮਾਰਨੀ।
ਹਾਂ,
ਮੈਂ ਆਖਾਂ 10 ਦਿਨਾਂ ਦੀ ਹਫ਼ਤੇ ਦੀ ਸੂਈ ਆ, ਉਹ ਗੱਲ ਨਹੀਂ ਨਾ।
ਠੀਕ ਆ।
ਹਾਂਜੀ, ਵੱਛਾ ਮਗਰ।
ਵੱਛਾ ਮਗਰ?
ਹਾਂਜੀ, ਬਾਕੀ ਸੀਲ ਠੰਡੀ ਕਰਮ ਵਾਲੀ, ਕੋਈ ਇਹਨੂੰ ਜੂੜ ਨਹੀਂ ਪਾਉਣਾ, ਕੋਈ ਵੰਗਾ ਨਹੀਂਗਾ, ਭਾਵੇਂ ਇਹਨੂੰ ਦਿਹਾੜੀ ਦਾ ਚਾਰ ਵਾਰੀ ਚੋਲੋ, ਕੋਈ ਲੱਤ ਨਹੀਂ।
ਅੱਛਾ ਜੀ, ਦੁੱਧ ਕਿੰਨਾ? ਹਾਂ, ਦੁੱਧ ਕਿੰਨਾ ਗਰਲਾਲ ਦੇ ਥੱਲੇ?
ਦੁੱਧ ਵੀਰ ਹੋਊਗਾ 9 ਹੋਊਗਾ, ਆਪਾਂ 8 ਲੀਟਰ ਰੱਖ।
ਠੀਕ ਆ ਜੀ।
ਹਾਂਜੀ, ਬਾਕੀ ਦੁੱਧ ਚਿੱਟਾ ਮੱਝਾਂ ਵਰਗਾ।
ਲਓ ਦੋਸਤੋ, ਕੋਈ ਮਹੀਨੇ ਦੀ, ਕੋਈ ਡੇਢ ਦੀ ਮੰਨ ਲੇ, ਤੇ 8 9 8 9 ਤੇ ਜਿਹੜੀ ਇਹ ਚੱਲ ਰਹੀ ਹੈ, ਠੀਕ ਆ।
ਹਾਂਜੀ, ਖੱਟਾ ਨਹੀਂ ਕੋਈ ਦੁੱਧ।
ਆਹ ਥਣ ਲੇਵਾ, ਬਾਕੀ ਚੋਣ ਜਾਣ ਦੀਆਂ ਸਾਫ਼ ਆ।
ਹਾਂਜੀ ਭਾਜੀ, ਉਹ ਚਲੋ ਅਗਲੇ ਨੇ ਆਪ ਮੈਂ ਸ਼ਾਦੀਆਂ ਦੇਈ ਜਾਵਾਂ, ਉਹ ਤਸੱਲੀ ਵੀਰ ਨੇ ਕਿਸੇ ਨੇ ਕਰ ਲੈਣੀ ਆ, ਬਾਕੀ ਆਪਾਂ ਤਾਂ ਉਹਨੇ ਆਪਦੀ ਤਸੱਲੀ ਕਰਕੇ ਲਿਆਉਂਦੇ ਡੰਗਰ, ਉਹ ਮਾੜਾ ਲਿਆਉਂਦੇ ਨਹੀਂ।
ਹਾਂ ਬਿਲਕੁਲ ਜੀ ਬਿਲਕੁਲ।
ਹਾਂਜੀ,
ਲਓ ਦੋਸਤੋ, ਤਸੱਲੀ ਭਰਾ ਜਿਹੜੇ ਵੀਰ ਨੇ ਕਰਨੀ ਆ, ਕਿਉਂਕਿ ਦੁੱਧ ਚਵਾਉਣ ਡਈ ਆ ਤੇ ਇਹ ਤਾਂ ਹੈ ਨਹੀਂ ਵੀ ਪਸ਼ੂ ਗੱਭਣ ਆ, ਠੀਕ ਆ ਜੀ, ਕੋਈ ਤਿੱਪ ਕੇ ਖੜਨੀ ਕਿਸੇ ਵੀਰ ਨੇ, ਤੇ ਚੋ ਕੇ ਮੇਰਾ ਵੀਰ ਤਸੱਲੀ ਕਰ ਲਿਓ। 8 9 8 9 ਤੇ ਜਿਹੜੀ ਇਹ ਚੱਲਣ ਡਈ ਆ, ਇੱਕ ਰੰਗ ਬਿਲਕੁਲ ਕਾਲੀ ਆ, ਬਲੈਕ ਰੰਗ ਦੇ ਵਿੱਚ ਆ, ਹਾਂ ਤੇ ਕ੍ਰੋਸ ਅੰਗ ਦੇ ਵਿੱਚ ਆ, ਸੋ ਗਰਮੀ ਗੁਰਮੀ ਦਾ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਗੀ।
ਬਾਕੀ ਕੋਈ ਗਰਮੀ ਗੁਰਮੀ ਦੀ ਨਹੀਂ ਸੰਧੂ ਸਾਹਿਬ ਨੂੰ ਕੋਈ ਪਰਵਾਹ ਕਰਮਾਲੀ।
ਆਹ ਦੇਖੋ ਜੀ, ਬਾਕੀ ਗਰਲਾਲ ਵੰਗਾ ਵੁੰਗਾ ਪਾਉਣ ਦੀ ਲੋੜ ਤੇ ਨਹੀਂ ਪੈਂਦੀ।
ਮੈਂ ਨਾ ਵੀਰ ਜੀ ਲੋੜ ਹੀ ਨਹੀਂ ਕਿਤੇ, ਨਾ ਆਪਾਂ ਪਾਇਆ ਵਾ ਨਾ ਉਹ ਦੂਜੀ ਗਾਂ ਨੂੰ ਪਾਈਦਾ।
ਲਓ ਜੀ, ਲਓ ਦੋਸਤੋ, ਅੱਗੇ ਕਿਸੇ ਦੀ ਵੀਰ ਦੀ ਉਹ ਖੁਸ਼ੀ ਆ, ਕਿਸੇ ਵੀਰ ਨੇ ਪਾਉਣੀ ਆ, ਵੰਗੇ ਵੁੰਗੇ ਦੀ ਆਦਤ ਠੀਕ ਆ ਜੀ, ਬਾਕੀ ਹੈ ਨਹੀਂ ਗੀ, ਬਿਨਾਂ ਵੰਗੇ ਤੋਂ ਵੀ ਤੁਸੀਂ ਚਵਾਈ ਕਰ ਸਕਦੇ ਜੇ।
ਹਾਂਜੀ ਹਾਂਜੀ,
ਆਹ ਦੇਖੋ, ਠੀਕ ਆ। ਲੈ ਵੀ ਗਰਲਾਲ, ਇਹਦਾ ਮੁੱਲ ਫਿਰ ਕੀ ਕਰਦੇ ਵੀਰ?
ਇਹਦਾ ਮੁੱਲ ਵੀਰ ਜੀ ਬਿਲਕੁਲ ਇਹਦਾ ਵੀ ਜਾਇਜ਼ ਹੀ ਆ, ਜਿਹੜਾ ਵੀ ਪਹਿਲੇ ਪਹਿਲੇ ਫੋਨ ਤੇ ਡੰਗਰ ਵੇਚਣ।
ਆ
ਮੁੱਲ ਇਹਦਾ 28 ਆ ਤੇ 28 ਦੇ ਵਿੱਚੋਂ ਵੀ 2 ਛੱਡ ਦੇਣਾ, 26 ਦੀ ਜਾਨ।
ਅੱਛਾ, ਹਾਂ 26 ਦੀ, 26 ਦੀ।
ਹਾਂਜੀ,
ਲਓ ਦੋਸਤੋ, 26,000 ਦੀ ਇਹ ਮਿਲ ਜੂਗੀ ਤੁਹਾਨੂੰ, 28,000 ਇਹਦੀ ਡਿਮਾਂਡ ਕੀਤੀ ਆ, ਠੀਕ ਆ ਜੀ, ਤੇ 26,000 ਦੀ ਇਹ ਜਿਹੜੀ ਦੋਸਤੋ ਯੈਸ ਨੋ ਆ, ਠੀਕ ਆ।
ਬਾਕੀ ਧਾਰਾ ਮਰਵਾ ਦਈਏ ਜੇ ਆਂਦੇ ਤੇ ਧਾਰਾ ਮਰਵਾ ਦਈਏ।
ਤੇ ਗਰਲਾਲ ਥੋੜਾ ਜਿਹਾ ਆ ਬੱਚਾ ਚੁੱਕਦਾ ਮਾੜਾ, ਧਾਰਾ ਮਾਰ ਕੇ ਬਾਅਦ 'ਚ ਦਿਖਾ ਦਾਂਗੇ ਆਪਾਂ, ਐ ਨੂੰ ਕਰਦੇ ਬੱਚਾ ਮਾੜਾ ਜਿਹਾ ਲੱਗਾ ਸੀ।
ਹਾਂਜੀ,
ਆਹ ਲਓ ਜੀ, ਠੀਕ ਆ।
ਬਾਕੀ ਸੀਲ ਠੰਡੀ ਕਰਮ ਵਾਲੀ ਸੰਧੂ ਸਾਹਿਬ, ਇਦਾਂ ਦਾ ਨਹੀਂ ਕੋਈ ਚੱਕਰ ਲਾਇਆ। ਮੈਂ ਧਾਰਾ ਮਰਵਾ ਕੇ ਤੁਹਾਨੂੰ ਵਿਖਾ ਦਿੰਦਾ ਬਾਰੀ ਹਾਂ,
ਹਾਂ ਕੋਈ ਦੋ ਦੋ ਧਾਰਾਂ ਮਾਰ ਹੀ ਦਿਓ। ਲਓ ਦੋਸਤੋ, ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਤਸੱਲੀ ਆਪਾਂ ਥੋੜੀ ਜਿਹੀ ਕਰਵਾ ਦਿੰਦੇ ਹਾਂ, ਭੂਰ ਛੱਟਾ ਚੈੱਕ ਕਰ ਲਓਗੇ ਤੁਸੀਂ, ਆ ਕਰਿਓ ਚੈੱਕ ਮਾੜੀ ਜੀ। ਆਹ ਲਓ ਜੀ, ਠੀਕ ਹੈ ਜੀ। ਆਹ ਅਗਲੇ ਥਣਾਂ ਦੀ ਚਵਾਈ ਹੈ ਦੋਸਤੋ, ਆਹ ਮਗਰਲੇ ਥਣ ਦੇਖਿਆ ਜੀ, ਠੀਕ ਹੈ ਜੀ।
ਆਹ ਮਗਰ ਲਿਆਂ ਦੇ ਵੀ।
ਲਓ ਵੀ ਭਰਾਵੋ, 26,000 ਦੀ ਮਿਲ ਜੂਗੀ, 8 9 8 9 ਕਿਲੋ ਦੁੱਧ। ਤੇ ਬਾਕੀ ਵੈੜ ਤੁਸੀਂ ਪ੍ਰੋਪਰ ਦੇਖ ਲਈ ਆ। ਇੱਕ ਗਰਲਾਲ ਆਪਣੇ ਕੋਲ ਜਿਹੜਾ ਆ ਲਾਸਟ ਵਿੱਚ ਨਾਗ ਆ, ਇਹ ਤੋਕੜ ਆ ਗਈ ਆ,
ਹਾਂਜੀ, ਇਹ ਵੀਰ ਜੀ ਤੋਕੜ ਜੇ। ਹਾਂਜੀ ਹਾਂਜੀ ਹਾਂਜੀ, ਬਾਕੀ ਸੀਲ ਠੰਡੀ ਕਰਮਾਂ ਵਾਲੀ, ਇਹ ਵੀ ਗੱਲਾਂ ਗਾਂ ਵਾ।
ਤੋਕੜ ਆ ਦੋਸਤੋ, ਠੀਕ ਆ। ਕੱਦ ਕੁੱਦ ਵੱਡਾ ਵੈਸੇ, ਕ੍ਰੋਸ ਆ ਅੰਗ ਦੇ ਵਿੱਚ ਗਾਂ ਹੈ ਇਹ ਜਿਹੜੀ, ਠੀਕ ਹੈ ਜੀ।
ਹਾਂਜੀ, ਕੋਈ ਉਵੇਂ ਦਾ ਨਹੀਂ ਕੋਈ ਚੱਕਰ।
ਆਹ ਲਓ ਜੀ, ਆਹ ਦੇਖੋ,
ਬਾਕੀ ਇਹ ਵੀ ਚਲੋ ਵਪਾਰੀ ਕੋਈ ਉਦਾਂ ਤੋਂ ਹੁੰਦੀ, ਉਹਨੇ ਦੁੱਧ ਦਾ 8-9 ਹੀ ਕਹਿ ਦੇਣਾ।
ਆ ਬਿਲਕੁਲ ਤੇ ਦੋ, ਹਾਂ
ਹਾਂਜੀ, ਬਹਾਨੇ ਤੋਂ ਲੱਗਦਾ ਵੀ ਆ, ਪਰ ਆਪਾਂ ਸਚਾਈ ਤੇ ਆਪਾਂ ਡੰਗਰ ਇਹ ਨਹੀਂਗਾ ਵੀ ਆਪਾਂ ਨੂੰ ਬਾਅਦ 'ਚ ਤੁਹਾਨੂੰ ਵੀ ਲਾਮਾ ਆਊਗਾ ਨਾਲੇ ਕਿ ਨਹੀਂ, ਨਾਲੇ ਸਾਨੂੰ ਆਊਗਾ, ਉਹ ਜਿਹਾ ਬਸ ਉਹੀ ਦੱਸਾਂਗੇ।
ਸਹੀ ਹੈ ਜੀ, ਸਹੀ ਹੈ। ਨਹੀਂ ਨਹੀਂ, ਜੋ ਥੱਲੇ ਗਾ ਆਪਾਂ ਦੱਸਦੇ ਸ਼ੁਰੂ ਤੋਂ ਹੋ ਰਹੇ ਆ, ਜੋ ਥੱਲੇ ਹੁੰਦਾ ਰਿਹਾ।
ਹਾਂਜੀ ਹਾਂਜੀ, ਬਾਕੀ ਸੀਲ ਠੰਡੀ ਕਰਮਾਂ ਵਾਲੀ, ਇਹ ਭਾਵੇਂ ਇਦਾਂ ਬੈਠੇ ਰਹੋ, ਕੋਈ ਚੱਕਰ।
ਲਓ ਜੀ, ਅੱਛਾ ਗਰਲਾਲ, ਦੁੱਧ ਕਿੰਨਾ ਦੇ ਥੱਲੇ ਦੱਸਿਆ?
ਹਾਂਜੀ। ਇਹ ਥੱਲੇ ਵੀਰ ਜੀ ਹੈਗਾ ਦੁੱਧ 6 ਹੋਊਗਾ ਤੇ 5 ਦੀ ਆਪਾਂ ਆਂਦੇ ਵੀ 5 ਹੀ, ਚਲੋ ਕਿਲੋ ਘੱਟ ਹੀ ਆਪਾਂ ਆਖਾਂਗੇ। ਬਾਕੀ ਆਹ ਵੇਖ ਲਓ, ਪਸਮ ਦੀ ਕੋਈ ਇਹੋ ਜਾਣੀ ਕੋਈ ਚੱਕਰ ਥੱਲੇ ਬੈਠੇ।
ਠੀਕ ਹੈ ਜੀ। ਇਸੇ ਤਰ੍ਹਾਂ ਮਨ ਇਸ ਤਰ੍ਹਾਂ ਹੀ ਹੱਥ ਲਾਇਆ ਤਾਂ ਪਸਮ ਪੈਣੀ ਹੈ।
ਬਸ ਬਸ, ਹਾਂਜੀ।
ਤੇ ਬਣੀ ਵੀ ਹੈਗੀ ਅੱਗੇ?
ਇਹ ਵੀਰ ਜੀ ਬਣੀ ਦਾ ਚਲੋ ਆਪਾਂ ਮੈਂ ਤੁਹਾਨੂੰ ਦੱਸ ਦਿੱਤਾ, ਇਦਾਂ ਅਗਲਾ ਆਂਦਾ ਵੀ ਲੈ ਝੂਠ ਹੀ ਖਰੇ ਮਰੀ ਜਾਂਦਾ ਵਾ।
ਹਾਂ ਹਾਂ,
ਇਹਨੂੰ ਬਣੀ ਨੂੰ ਹੋ ਗਿਆ 20 ਦਿਨਾਂ ਤੋਂ ਉੱਤੇ ਹੀ ਦਿਨੋਂ ਚੱਲੇ ਕੋਈ 2-4 ਦਿਨ।
ਠੀਕ ਹੈ,
ਹਾਂਜੀ, ਪਰ ਆਪਾਂ ਨੂੰ ਲੱਗਦਾ ਤਾਂ ਹੈਗਾ ਵੀ ਚਲੋ ਵੀ ਖਲੋ ਗਈ ਆ, ਬਾਕੀ ਆਪਾਂ ਉਹ ਮੁੱਲ ਨਹੀਂ ਕਰਨਾ, ਉਹ ਆਪਾਂ ਗੱਲ ਹੀ ਨਹੀਂ ਕਰਨੀ ਵੀ ਬਣੀ ਆ ਤਾਂ ਮੈਂ ਆਖਾਂ ਵੀ ਨਹੀਂ ਨਹੀਂ ਕਿ ਨਹੀਂ ਨਿਕਲ ਸਕਦੀ ਆ।
ਸਹੀ ਹੈ, ਸਹੀ ਹੈ, ਸਹੀ ਹੈ,
ਇਹ ਨਾ ਵੀ ਕੋਈ ਅੱਗਾ ਜਾ ਕੇ ਇਦਾਂ ਕੋਈ ਦਵਾਈ ਦਿੱਤੀ ਜਾਵੇ, ਨਹੀਂ ਬੋਲਦੀ ਨਹੀਂ ਇਦਾਂ, ਕੋਈ ਡੀਕ ਲੈ ਕੋਈ 10 ਦਿਨ ਹਫਤਾ ਸ਼ਾਇਦ ਵੀ।
ਬਿਲਕੁਲ।
ਹਾਂਜੀ
ਬਲਕਿ ਜਿੱਥੋਂ ਆਈ ਉਹਨਾਂ ਪੱਕੀ ਦੱਸੀ ਹੈ ਵੀ ਆਪਣੇ ਕੋਲ ਬਣੀ ਆ।
ਹਾਂਜੀ ਹਾਂਜੀ ਹਾਂਜੀ, ਆਹੋ ਆਪਾਂ ਸੱਜਣ ਬੰਦੇ ਤੋਂ ਲਈ ਆ, ਉਹਨੇ ਆਪਾਂ ਨੂੰ ਦੱਸਿਆ ਵੱਛੇ ਤੋਂ ਬਣੀ ਆ।
ਠੀਕ ਹੈ, ਲਿਆਓ ਵੀਰ ਗਰਲਾਲ ਖੋਲ ਕੇ।
ਹਾਂਜੀ
ਲਓ ਦੋਸਤੋ, ਦੁੱਧ 6 ਕਿਲੋ ਤੇ ਜਿਹੜਾ ਦੁੱਧ 5-6 ਕਿਲੋ ਆ ਦੋਸਤੋ, ਉਹਦੇ ਪੈਸੇ ਲੈਣੇ ਆ, ਠੀਕ ਆ ਜੀ। ਤੇ ਕੋਈ ਗੱਭਣ ਨਿਕਲੇ ਨਾ ਨਿਕਲੇ, ਉਹਦੇ ਕੋਈ ਪੈਸੇ ਨਹੀਂ ਹੈਗੇ ਲੱਗਣੇਗੇ, ਜਾਂ ਕੋਈ ਗੱਭਣ ਕਹਿ ਕੇ ਨਹੀਂ ਦੇਣੀਗੀ।
ਹਾਂਜੀ, ਬਾਕੀ ਉਹ ਆਪਾਂ ਦੱਸ ਦਿੱਤਾ ਵੀ ਬਸ ਆਪਾਂ ਇੰਨਾ ਕੁ ਦੱਸਿਆ ਵਾ ਵੀ। ਹਾਂਜੀ, ਹਾਂ ਹਾਂ ਹਾਂ, ਵੀ ਇੰਨਾ ਕੁ ਅਗਲਾ ਥੋੜਾ ਵੀ।
ਪਰ ਇਹਨਾਂ ਵੀ ਚਲੋ ਬਣੀ, ਉਹਦਾ ਵੇਰਵਾ ਪਾ ਦਿੱਤਾ, 20 ਦਿਨਾਂ ਦੀ ਬਣੀ ਆ। ਕੱਦ ਕੁੱਦ ਵੱਡਾ ਦੋਸਤੋ, ਕੱਦ ਵੱਡਾ, ਵੇਲ ਵੂਲ ਤੁਸੀਂ ਵੇਖੋ ਲੰਬੀ ਲੰਬੀ ਪੂਰੀ ਆ। ਤੇ ਦੁੱਧ 6 ਕਿਲੋ, ਪਰ 5 ਕਿਲੋ ਪੱਕਾ ਜਿਹੜਾ ਮਿਨੀਮਮ ਦੁੱਧ ਉਹ 5 ਕਿਲੋ ਮੰਨ ਕੇ ਤੁਸੀਂ ਸੌਦਾ ਕਰ ਲਿਓ।
ਬਾਕੀ ਸੰਧੂ ਸਾਹਿਬ ਦੁੱਧ 6 ਹੀ ਹੋਊਗਾ, ਬਾਕੀ ਆਪਾਂ ਤੁਹਾਨੂੰ ਪਤਾ ਥੋੜਾ ਘੱਟ ਹੀ ਕਿਲੋ ਦੱਸਦਾ ਬੰਦਾ ਵੀ ਚੱਲ।
ਠੀਕ ਆ ਜੀ। ਹਾਂ, ਘੱਟ ਦੱਸਣ ਵਾਲੇ ਤਾਂ ਕੋਈ ਰਹਿ ਨਹੀਂ ਗਏ ਕਿ ਗਰਲਾਲ ਵਪਾਰ ਦੀ ਲਾਈਨ 'ਚ 6 ਦਾ 8 9 ਪਰ ਸਮਝ ਆ, ਪਰ ਮੈਨੂੰ ਲੱਗਦਾ ਵੀ ਚਲੋ ਸਹੀ ਦੱਸਣਾ ਚਾਹੀਦਾ ਕੁਛ।
ਹਾਂਜੀ ਹਾਂਜੀ, ਚਲੋ ਵੀਰ ਜੀ। ਹਾਂਜੀ ਹਾਂਜੀ ਹਾਂਜੀ,
ਲਓ ਵੀ ਭਰਾਵੋ, ਠੀਕ ਆ ਜੀ, ਦੁੱਧ ਵੀਰਾਂ ਦਾ ਵੀ 6 ਬਿਲਕੁਲ ਚੋਲਿਓ, ਪਰ 5 ਕਿਲੋ ਦਾ ਮੰਨ ਕੇ ਵੀਰ ਮੇਰਾ ਕੋਈ ਸੌਦਾ ਕਰ ਲਿਓ। 6 5 6 ਤੇ ਚੱਲਣ ਡਈ ਆ।
ਤੇ ਇਹਦੀਆਂ ਧਾਰਾਂ ਸੰਧੂ ਸਾਹਿਬ ਮਰਵਾ ਦਿੰਦੇ ਆਪਾਂ,
ਆਹ ਲਓ ਜੀ, ਸੋ ਧਾਰਾਂ ਧੂਰਾਂ ਦੋਸਤੋ ਇਹਦੀਆਂ ਵੀ ਆਪਾਂ ਚਾਰੇ ਥਣ ਤੁਹਾਨੂੰ ਚੈੱਕ ਕਰਾ ਦਿੰਨੇ ਆ। ਆਹ ਦੇਖਿਓ ਜਰਾ,
ਮੋਟੀ ਧਾਰ ਆਉਂਦੀ ਗੰਨੇ ਵਰਗੀ ਏਦਾਂ ਦੀ।
ਆਹ ਲਓ ਜੀ।
ਠੀਕ ਆ
ਠੀਕ ਆ ਜੀ। ਲੈ ਵੀ ਗਰਲਾਲ, ਮੁੱਲ ਇਹਦਾ ਵੀਰੇ ਦੱਸ ਦੇ ਕੀ ਕਰਦੇ ਆ।
ਵੀਰ ਜੀ, ਮੁੱਲ ਇਹਦਾ ਭਾਵੇਂ ਜਿੰਨਾ ਮਰਜ਼ੀ, ਗਾਂ 15 ਦੀ ਵੀ ਵਿਕਦੀ ਆ, 14 ਦੀ ਵੀ ਵਿਕਦੀ ਆ, ਮੁੱਲ ਇਹਦਾ 13 ਵਾ।
ਹਾਂਜੀ, ਹਾਂ ਹਾਂ,
13 ਦੇ ਵਿੱਚੋਂ ਵੀ ਆਪਾਂ ਮਾਨਤਾਨ ਕਰ ਦੇਣਾ, 11 ਦੀ ਦੇ ਦੇਣੀ।
ਠੀਕ ਆ ਜੀ।
ਹਾਂਜੀ,
11 ਦੀ ਹਾਂ ਨਾ ਜੀ?
ਕੋਈ ਨਹੀਂ, 11 ਦੇ ਵਿੱਚੋਂ ਵੀ ਜੇ ਮੌਕੇ ਤੇ ਕਰਦਾ ਬਸ ਆਪਾਂ ਪਹਿਲੇ ਪਹਿਲੇ ਫੋਨ ਤੇ ਜਿਹੜੇ ਡੰਗਰ ਵਿਕ ਜਾਣ ਬਸ ਉਹੀ ਆਪਾਂ।
ਹੋਰ ਕਰਦੇ ਆ ਜੀ, ਕਰਦੇ ਆ ਜੀ, ਕਰਦੇ ਆ ਜੀ ਮੌਕੇ ਤੇ। ਬਿਲਕੁਲ ਬਿਲਕੁਲ। ਲਓ ਦੋਸਤੋ, ਮੁੱਲ ਪਹਿਲਾਂ ਹੀ ਓਨੇ ਕੁ ਕੀਤੇ ਜਾਂਦੇ ਵੀ ਪਹਿਲੇ ਪਹਿਲੇ ਫੋਨਾਂ ਤੇ ਮਿੰਟਾਂ ਸਕਿੰਟਾਂ ਦੀ ਖੇਡ ਬਾਤ ਹੀ ਬਣਦੀ ਹੈ ਗੱਲਬਾਤ, ਕਿਉਂਕਿ ਰੇਟ ਜਾਇਜ਼ ਆ ਤੇ ਖਰੀਦਦਾਰ ਜ਼ਿਆਦਾ, ਤੇ ਖਰੀਦਣੇ ਦੋਸਤੋ ਨਾਰਮਲ ਫਾਰਮਰ ਵੀ ਰਹੇ ਨੇ ਆ, ਠੀਕ ਆ ਜੀ।
ਹਾਂਜੀ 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 ਹਾਂਜੀ, ਬਾਕੀ ਆਪਣਾ ਚਲੋ ਪਹਿਲੀ ਕੋਈ ਵੀਰ ਭਰਾ ਵੀਡੀਓ ਚੈੱਕ ਕਰ ਲੇ, ਕੋਈ ਇੱਕ ਕੋਈ ਕਮੈਂਟ ਮਾੜਾ ਨਹੀਂਗਾ, ਤੁਹਾਨੂੰ ਵੀ ਪਤਾ ਹੀ ਆ ਵੀ ਆਪਾਂ ਉਹ ਠੱਗੀ ਠੋਰੀ ਵਾਲਾ ਆਪਣੇ ਤੋਂ ਕੰਮ ਨਹੀਂ ਹੈਗਾ।
ਹਾਂ, ਉਹ ਨਹੀਂ ਜੀ, ਬਿਲਕੁਲ
ਜਿੰਨਾ ਚਿਰ ਕੰਮ ਚੱਲੂਗਾ ਆਪਾਂ ਹਾਂ ਸਾਫ਼ ਹੀ ਕਰਨਾ, ਕੋਈ ਉਹੋ ਜਿਹੀ ਨਹੀਂ ਵੀ ਕਿਸੇ ਨਾਲ ਧੋਖਾ ਧੜੀ ਵਾਲਾ।
ਵੀ ਸਾਫ਼ ਹੀ ਕਰਨਾ। ਨਹੀਂ ਲਓ ਦੋਸਤੋ, ਥਣ ਲੇਵੇ ਦੀ ਸਾਫ਼ ਸੁਥਰੀ ਆ, ਪਸਮਨ ਤੋਂ ਬਾਅਦ ਆ ਵੇਖੋ ਤੁਸੀਂ ਥਣ ਕਿਵੇਂ ਦਾ ਕੱਢ ਆਈ ਆ, ਲੰਮੇ ਥਣ ਆ ਕਰਮ ਵਾਲੀ ਦੀਆਂ ਮੱਝਾਂ ਵਾਂਗੂ, ਠੀਕ ਹੈ ਜੀ।
ਤੁਹਾਨੂੰ ਬਹੁਤ ਕਰਮ ਵਾਲੀ ਵਧੀਆ ਲੱਗਾ। ਹਾਂਜੀ, ਹਾਂ ਹਾਂ ਹਾਂ, ਹਾਂਜੀ
ਤੇ ਸਫਾਈਆਂ ਸਫੂਈਆਂ ਪੂਰੀਆਂ ਵੈਸੇ।
ਹਾਂਜੀ
ਅੱਗੋਂ ਦੋਸਤੋ ਜਿਹੜੇ ਵੀਰ ਨੇ ਨਾਰਮਲ ਥੋੜ੍ਹੇ ਜਿਹੇ ਪੈਸੇ ਕਰਨੇ ਆ, ਸੰਨ ਵਿਚਾਲੇ ਕਈਆਂ ਵੀਰਾਂ ਦੇ ਪਸ਼ੂ ਸੂਣ ਵਾਲੇ ਪਏ ਹੁੰਦੇ ਆ, ਤੇ ਉਹ ਤੁਸੀਂ ਬਿਲਕੁਲ ਡੰਗਾ ਸਾਰ ਸਕਦੇ ਜੇ ਇੰਨੇ ਕੁ ਪੈਸਿਆਂ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ
ਗਰਲਾਲ, ਇੱਕ ਨੰਬਰ ਬੋਲ ਦਈਏ ਵੀਰ।
ਵੀਰ ਜੀ ਨੰਬਰ ਹੈਗਾ ਆਪਣਾ 98145 ਤੇ 83021 ਹੈ।
ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ, ਇਹ ਵੀਰ ਗੁਰਲਾਲ ਆ ਪਿੰਡ ਬੂਹ ਤੋਂ, ਹਰੀਕੇ ਪੱਤਣ ਤੁਸੀਂ ਵਿਜ਼ਿਟ ਕਰਨੀ ਆ ਦੋਸਤੋ, ਤਹਿਸੀਲ ਪੱਟੀ ਵੀ ਲੱਗ ਜਾਂਦੀ ਆ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ ਜੀ।